ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਪਹੁੰਚਿਆ ਰਣਸੀਂਹ ਕਲਾਂ ਗੁਰੂ ਘਰ ਦੇ ਵਿੱਚ ਤੇ ਤੁਹਾਨੂੰ ਅੱਜ ਦਿਖਾਉਂਦੇ ਆ ਨਵੀਂ ਪਾਲਕੀ, ਤੇ ਬਹੁਤ ਵਧੀਆ ਪਾਲਕੀ ਅੱਜ ਬਣ ਕੇ ਆਈ ਆ। ਤੇ ਆਜੋ ਦਰਸ਼ਨ ਕਰਾਂਗੇ ਤੁਹਾਨੂੰ। ਦੇਖੋ ਜੀ, ਇਹ ਟਰਾਲੀ ਵਾਲੀ ਪਾਲਕੀ ਬਣ ਕੇ ਆਈ ਹੈ ਤੇ ਬਹੁਤ ਸੋਹਣੀ ਪਾਲਕੀ ਬਣੀ ਆ। ਦੋ ਦੋ ਟਾਇਰ ਲੱਗ ਗਏ ਆ, ਡਬਲ ਟਾਇਰ। ਭਾਈ ਜੈ ਸਿੰਘ ਰਣਸੀਂਹ ਖੁਰਦ ਮੋਗਾ। ਤੇ ਆਜੋ ਵਿੱਚੋਂ ਵੀ ਦਿਖਾਉਂਦੇ ਆ, ਥੋੜ੍ਹਾ ਜਿਹਾ ਆਪਾਂ ਕੰਮ ਵੀ ਕਰਨਾ ਤੇ ਦਿਖਾਉਂਦੇ ਆ ਤੁਹਾਨੂੰ। ਆ ਲੈ ਵੀ ਫੜੀ ਜਾਣਾ, ਠੀਕ ਹੈ, ਕੰਮ ਕਰਨਾ, ਬੂਟ ਲਾ ਲਈ ਆਪਦੇ। ਓਕੇ, ਬਹੁਤ ਘੈਂਟ ਬਣੀ। ਹਾਂ ਬਾਬਾ ਜੀ, ਜਰਾਬਾਂ ਵੀ ਲਾ ਲਿਆ। ਕੋਈ ਗੱਲ ਨਹੀਂ, ਜਰਾਬਾਂ ਗਾਂਹ ਨੂੰ ਆ ਜਾ, ਗਾਂਹ ਅੱਗੇ ਆ। ਆ ਜਾ ਵੀ ਤੂੰ ਵੀ ਅੰਦਰੋਂ ਦਿਖਾ ਕੇ।
ਆ ਗਿਆ ਸਰ।
ਆਪਣਾ ਜਿਹੜਾ ਸਮਾਨ ਸੀਗਾ ਉਹ ਕਿੱਥੇ ਆ?
ਉਹ ਉਧਰ ਧਰ ਕੇ
ਲੈ ਕੇ ਆ। ਲਓ ਜੀ, ਕਰੋ ਜੀ ਦਰਸ਼ਨ। ਬਹੁਤ ਘੈਂਟ ਬਣਿਆ ਸਿਸਟਮ ਵਿੱਚੋਂ। ਵਾਹ ਜੀ ਵਾਹ। ਮੈਂ ਬੰਦ ਨਹੀਂ ਆਵਾਜ਼ ਕਰਨੀ। ਨਹੀਂ, ਹੁਣ ਬੋਲ ਮੱਖਣਾ।
ਨਹੀਂ।
ਅੱਛਾ, ਹੁਣ ਇੱਥੇ ਨਹੀਂ ਲਾਉਣੀ ਆਪਾਂ।
ਹਾਂਜੀ।
ਫੇਰ ਹੀ ਪਾਉਂਗਾ ਮੈਂ ਗੰਢ। ਨਹੀਂ, ਨਹੀਂ, ਮੈਂ ਤਾਂ ਬੰਦ ਹੀ ਬਾਬਾ, ਠੀਕ ਹੈ ਜੀ। ਹਨਾ? ਬਣ ਗਈ ਗੱਲ ਮੱਖਣਾ, ਗੱਲ ਬਣ ਗਈ ਪੂਰੀ। ਇਹ ਸਾਰਾ ਬੰਨਣਾ ਹੀ ਨਹੀਂ ਹੁਣ।
ਹਾਂ, ਵਧੀਆ।
ਆ ਕੁੰਡੀ ਨਹੀਂ ਆ?
ਹਾਂ, ਹਾਂ।
ਠੀਕ ਹੈ ਜੀ। ਓਕੇ ਜੀ। ਬਾਬਾ ਆ ਜਾ, ਬਾਬਾ ਆ ਜਾ। ਸਹੀ ਹੈ, ਤੈਨੂੰ ਠੀਕ ਲੱਗਣਾ ਚਾਹੀਦਾ।
ਨਹੀਂ ਨਹੀਂ, ਆ ਵੇਖ ਲੈ, ਮੇਰਾ ਤਾਂ ਕੱਦ ਹੀ ਛੋਟਾ।
ਨਹੀਂ, ਹੁਣ ਤੂੰ ਆਇਆ ਨਾ।
ਨਹੀਂ, ਸੈੱਟ ਆ। ਆਹ ਚੀਜ਼ ਨਾ ਹੁੰਦਾ ਜੇ ਕਿਤੇ ਇੱਥੇ ਦੀ ਸਿੱਧੀ।
ਤੂੰ ਰੌਲਾ ਨਾ ਪਾ।
ਹਾਂ, ਸਿੱਧੀ ਆ ਹੋ ਗਈ।
ਫੋਟੋ ਖਿੱਚ ਲਈ ਬੈਠਾ।
ਬਹਿ ਜਾ।
ਚੱਲ।